ਜਿਹੜਾ ਬੱਚਾ ਸੜਕ ਤੇ ਹੋਇਆ ਵਾ, ਇਹਨਾਂ ਦੀ ਵਜ੍ਹਾ ਨਾਲ ਹੋਇਆ ਵਾ, ਜਦ ਕਿ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਬਟਾਲਾ ਵਿਖੇ ਇੱਕ ਨਵਜੰਮੇ ਬੱਚੇ ਦੀ ਮ੍ਰਿਤਕ ਦੇਹ ਹਸਪਤਾਲ ਬਾਹਰ ਰੱਖ ਕੁਝ ਲੋਕਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਮੀਡੀਆ ਨਾਲ ਗੱਲ ਕਰਦਿਆਂ ਪੀੜਿਤ ਪਰਿਵਾਰ ਨੇ ਦੱਸਿਆ ਕਿ ਸਾਡੇ ਵੱਲੋਂ ਉਕਤ ਮਹਿਲਾ ਨੂੰ ਰਾਤ ਨਿੱਜੀ ਹਸਪਤਾਲ ਵਿੱਚ ਲਿਆਂਦਾ ਗਿਆ ਸੀ, ਜਿਸ ਤੋਂ ਬਾਅਦ ਹਸਪਤਾਲ ਦੇ ਚੌਕੀਦਾਰ ਵੱਲੋਂ ਹਸਪਤਾਲ ਵਿੱਚ ਨਾ ਡਾਕਟਰ ਹੋਣ ਦੀ ਗੱਲ ਕਹਿ ਕੇ ਸਾਨੂੰ ਸਰਕਾਰੀ ਹਸਪਤਾਲ ਵਿੱਚ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਰਸਤੇ ਵਿੱਚ ਹੀ ਮਹਿਲਾ ਦੀ ਡਿਲੀਵਰੀ ਹੋ ਗਈ ਅਤੇ ਹਸਪਤਾਲ ਪਹੁੰਚਣ ਤੱਕ ਬੱਚੇ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਸਾਡੇ ਵੱਲੋਂ ਲਗਾਤਾਰ ਇਸ ਹ- ਮਹਿਲਾ ਦਾ ਇਲਾਜ ਇਹੀ ਹਸਪਤਾਲ ਵਿੱਚ ਕਰਵਾਇਆ ਜਾ ਰਿਹਾ ਸੀ।
ਸਰ, ਮੈਂ ਨਾ ਇੱਥੇ ਵਾਈਫ ਨੂੰ ਰਾਤੀ ਲੈ ਕੇ ਆਇਆ ਹਾਂ ਤੇ ਇਹਨਾਂ ਨੇ ਮੈਂ ਆਖਿਆ ਕਿ ਵਾਈਫ ਮੇਰੀ ਦੇ ਨਾ ਦਰਦ ਹੋਣ ਡਈ ਪੇਟ 'ਚ, ਤੇ ਇਹਨਾਂ ਨੇ ਸਰ ਮੈਨੂੰ ਨਾ ਦਵਾਈ ਦੇ ਦਿੱਤੀ ਆ। ਤੇ ਮੈਂ ਦਸ ਵਜੇ ਇੱਥੋਂ ਮੈਂ ਦਵਾਈ ਲੈ ਕੇ ਫੇਰ ਚਲ ਗਿਆ। ਉਸ ਤੋਂ ਬਾਅਦ ਮੈਂ ਫੇਰ ਆਇਆ ਇੱਥੇ ਸਾਢੇ ਬਾਰਾਂ, ਤੇ ਸਰ ਇਹਨਾਂ ਨੇ ਮੈਨੂੰ ਆਖਿਆ ਕਿ ਡਾਕਟਰ ਸਾਹਿਬ ਤੁਹਾਨੂੰ ਨਾ ਸਵੇਰੇ ਮਿਲਣਗੇ, ਇਸ ਟਾਈਮ ਨਹੀਂ ਮਿਲਣਾ। ਤੇ ਮੈਂ ਸਰ ਇੱਥੋਂ ਲੈ ਕੇ ਫੇਰ ਇਹਨਾਂ ਨੇ ਮੈਨੂੰ ਆਖਿਆ ਕਿ ਮੋਟਰਸਾਈਕਲ ਤੇ ਲੈ ਜਾਓ। ਇਹਨਾਂ ਦਾ ਇੱਕ ਬੰਦਾ ਵਾ, ਉਹਨਾਂ ਨੇ ਮੈਨੂੰ ਆਖਿਆ ਸੀ ਕਿ ਤੁਸੀਂ ਮੋਟਰਸਾਈਕਲ ਤੇ ਲੈ ਜਾਓ ਤੇ ਸਰਕਾਰੀ ਹਸਪਤਾਲ ਚਲ ਜਾਓ। ਮੈਂ ਸਰ ਇੱਥੋਂ ਗਿਆ ਵਾਂ ਲੈ ਕੇ, ਤੇ ਅੱਗੇ ਜਾ ਕੇ ਨਾ ਮੈਂ ਉਹ ਉੱਥੋਂ ਤੱਕ ਹੀ ਗਿਆ ਵਾਂ, ਤੇ ਬਾਅਦ ਚ ਨਾ ਕੇਸ ਉੱਥੇ ਹੋ ਗਿਆ ਰਾਹ 'ਚ ਹੀ। ਹਾਂਜੀ, ਸੜਕ ਤੇ ਜੀ। ਹਾਂਜੀ, ਫਿਰ ਕਿ ਉੱਥੋਂ ਫਿਰ ਆਪਾਂ ਬਾਅਦ ਚ ਕੀਤਾ ਐਂਬੂਲੈਂਸ ਇੱਕ ਸੌ ਅੱਠ ਨੂੰ ਫੋਨ, ਫਿਰ ਉਹ ਆਏ, ਉਹਨਾਂ ਨੇ ਬਕਾਇਦਾ ਉੱਥੋਂ ਚੁੱਕ ਕੇ ਤੇ ਫਿਰ ਖੜਿਆ ਸਾਨੂੰ ਉੱਥੇ। ਫਿਰ ਸਰ ਉਹਨਾਂ ਨੇ ਫਿਰ ਉੱਥੇ ਪੁੱਛਿਆ ਸਾਨੂੰ, ਆਂਦੇ ਕਿ ਤੁਸੀਂ ਇੱਧਰ ਆਏ ਜੇ, ਤੇ ਆਂਦੇ ਕਿ ਪਹਿਲਾਂ ਫਾਈਲਾਂ ਦਿਓ। ਫਾਈਲਾਂ ਉਹਨਾਂ ਨੇ ਦਿਖਾਈਆਂ ਤੇ ਫਿਰ ਬਾਕੀ ਉਹਨਾਂ ਨੇ ਆਪਣਾ ਟ੍ਰੀਟਮੈਂਟ ਕੀਤਾ। ਹਾਂਜੀ ਸਰ, ਪਹਿਲਾਂ ਇਲਾਜ ਚੱਲਦਾ ਸੀ ਇੱਥੋਂ। ਹਾਂਜੀ, ਮੇਰੇ ਤਿੰਨੇ ਬੇਟੇ ਇੱਥੋਂ ਹੋਏ ਸੀ।
ਹੋਇਆ ਇੱਦਾਂ ਕਿ ਇਹ ਬੰਦਾ ਮੇਰੇ ਕੋਲ ਕੰਮ ਕਰਦਾ ਹੈ ਤੇ ਇਹਨੇ ਇਹਦੀ ਵਾਈਫ ਪਿਛਲੇ ਅੱਠ ਨੌਂ ਮਹੀਨਿਆਂ ਤੋਂ ਉੱਥੇ ਦਵਾਈ ਲੈਣ ਦੇ ਬਟਾਲਾ ਹਸਪੀਟਲ ਤੋਂ, ਕਾਫੀ ਪੈਸੇ ਲਵਾਏ ਨੇ। ਆਹ ਅਲਟਰਾਸਾਊਂਡ ਪਸੰਦ ਨਹੀਂ ਆ, ਇੱਥੋਂ ਕਰਾਓ, ਇੱਥੋਂ ਕਰਾਓ। ਕਮਿਸ਼ਨ ਦੇ ਚੱਕਰ 'ਚ ਆਪਣੀ ਆਪਣੇ ਬੰਦਿਆਂ ਕੋਲ ਅਲਟਰਾਸਾਊਂਡਾਂ ਕਰਾਈਆਂ ਇਹਨਾਂ ਨੇ, ਪੈਸੇ ਵੀ ਲੱਗੇ। ਰਾਤੀ ਇਹ ਲੈ ਕੇ ਆਇਆ, ਇਹਨਾਂ ਨੇ ਟਾਈਮ ਦਿੱਤਾ ਜਨਵਰੀ ਦਾ ਕਿ ਬੱਚਾ ਹੋਊਗਾ ਜਨਵਰੀ 'ਚ, ਪਰ ਇਹ ਦਸੰਬਰ 'ਚ ਹੀ ਹੋਇਆ। ਇਹਨਾਂ ਨੂੰ ਖੁਦ ਡਾਕਟਰਾਂ ਨੂੰ ਨਹੀਂ ਪਤਾ ਕਿ ਕਦੋਂ ਬੱਚਾ ਹੋਣਾ, ਪੂਰੇ ਟਾਈਮ ਦਾ ਇਹਨਾਂ ਨੂੰ ਨਹੀਂ ਪਤਾ। ਇਹਨਾਂ ਨੇ ਡਿਗਰੀਆਂ ਕਾਹਦੀਆਂ ਲਈਆਂ ਨੇ? ਫਿਰ ਇਹਨਾਂ ਰਾਤੀ ਇੰਜੈਕਸ਼ਨ ਵੀ ਲਗਾਏ ਨੇ, ਦਵਾਈ ਵੀ ਦਿੱਤੀ ਹੈ। ਇਹ ਦੁਬਾਰਾ ਦੋ ਵਾਰੀ ਆਇਆ ਵਾ। ਫਿਰ ਇਹਨਾਂ ਨੇ ਡਾਕਟਰ ਸਾਹਿਬ ਨੂੰ ਫੋਨ ਕੀਤਾ, ਡਾਕਟਰ ਇੱਥੇ ਆਇਆ ਨਹੀਂਗਾ। ਮੌਕਾ ਮੌਕੇ ਮੌਕੇ ਤੇ ਆਉਣਾ ਚਾਹੀਦਾ ਸੀ ਡਾਕਟਰ ਨੂੰ, ਬਿਲਕੁਲ ਨਹੀਂ ਜੇ ਆਇਆ। ਇਹਨਾਂ ਦੀ ਡਿਲੀਵਰੀ ਸੜਕ ਤੇ ਹੋਈ ਆ। ਦੋ ਮੁਲਾਜ਼ਮ, ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਇਹਨਾਂ ਦੇ ਨਾਲ ਹੈਲਪ ਕੀਤੀ ਆ, ਇੱਕ ਸੌ ਅੱਠ ਨੂੰ ਬੁਲਾਇਆ, ਚੁੱਕ ਕੇ ਸਿਵਲ ਹਸਪੀਟਲ ਖੜਿਆ। ਜਿਹੜਾ ਬੱਚਾ ਸੜਕ ਤੇ ਹੋਇਆ ਵਾ, ਇਹਨਾਂ ਦੀ ਵਜ੍ਹਾ ਨਾਲ ਹੋਇਆ ਵਾ। ਇਹਨਾਂ ਦਾ ਹੱਕ ਬਣਦਾ ਤੇ ਇਹਨਾਂ ਦੇ ਪੁਲਿਸ ਨੂੰ ਮੌਕੇ ਤੇ ਦੋ ਮੁਲਾਜ਼ਮ ਘੁੰਮਣ ਡੇ ਸੀ ਸੜਕ ਤੇ, ਜਿਨ੍ਹਾਂ ਨੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਆ, ਇਹਨਾਂ ਨੇ ਸਾਰੀ ਗੱਲ ਦੱਸੀ ਕਿ ਇਹਨਾਂ ਨੇ ਕੱਢਿਆ ਵਾ ਬਾਹਰ, ਡਾਕਟਰ ਮੌਜੂਦ ਨਹੀਂ ਇੱਥੇ, ਆਏ ਨਹੀਂ ਡਾਕਟਰ। ਜਦ ਕਿ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਪਰ ਦੂਜੇ ਪਾਸੇ ਇਸ ਪੂਰੇ ਮਾਮਲੇ ਉੱਤੇ ਨਿੱਜੀ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਉਕਤ ਮਹਿਲਾ ਸਾਡੇ ਕੋਲ ਦੇਰ ਰਾਤ ਆਈ ਸੀ, ਡਾਕਟਰ ਨਾ ਹੋਣ ਕਰਕੇ ਸਾਡੇ ਵੱਲੋਂ ਇਸ ਨੂੰ ਸਰਕਾਰੀ ਹਸਪਤਾਲ ਵਿੱਚ ਚਲੇ ਜਾਣ ਲਈ ਕਿਹਾ ਗਿਆ, ਜਿਸ ਤੋਂ ਬਾਅਦ ਕੀ ਹੋਇਆ ਸਾਨੂੰ ਕੁਝ ਨਹੀਂ ਪਤਾ।
ਕੀ ਨਾਮ ਸਰ ਤੁਹਾਡਾ?
ਡਾਕਟਰ ਹਰਿੰਦਰ ਜੀ।
ਅਹ ਤੁਸੀਂ ਓਨਰ ਇੱਥੇ ਦੇ?
ਮੈਂ ਡਾਇਰੈਕਟਰ ਹਾਂ ਤੇ ਨਾਲ ਸਾਡੇ ਸਟਾਫ ਡਾਕਟਰ ਸਾਰੇ ਬੰਦੇ ਇੱਥੇ।
ਅੱਛਾ ਜੀ। ਡਾਕਟਰ ਸਾਹਿਬ, ਜਿਹੜਾ ਬਾਹਰ ਇੱਕ ਬੱਚਾ ਮ੍ਰਿਤਕ ਵਾ, ਉਹਦੇ ਜਿਹੜੇ ਪਰਿਵਾਰ ਜਨ ਵਾ, ਉਹਨਾਂ ਦਾ ਕਹਿਣਾ ਕਿ ਰਾਤ ਸਾਨੂੰ ਟ੍ਰੀਟਮੈਂਟ ਨਾ ਦਿੱਤਾ ਗਿਆ, ਜਿਸ ਵਜ੍ਹਾ ਕਰਕੇ ਬੱਚਾ ਸੜਕ ਤੇ ਡਿਲੀਵਰ ਹੋ ਗਿਆ, ਤੇ ਉਹ ਤੁਹਾਡੇ ਹਸਪੀਟਲ ਜਾਂ ਤੁਹਾਡੇ ਸਟਾਫ ਦੀ ਨੈਗਲੀਜੈਂਸੀ ਕਰਕੇ ਆ।
ਅੱਛਾ, ਇਹ ਤੁਸੀਂ ਕਹਿੰਦੇ ਹੋ ਜਾਂ ਉਹ ਕਹਿ ਸਕਦੇ ਹਨ, ਬਟ ਰਾਤ ਸਾਢੇ ਬਾਰਾਂ ਇੱਕ ਵਜੇ ਇਹ ਐਮਰਜੈਂਸੀ ਆਏ ਆ, ਜਦੋਂ ਕਿ ਇੱਥੇ ਡਾਕਟਰ ਦੀ ਅਵੇਲੇਬਿਲਟੀ ਉਸ ਟਾਈਮ ਨਹੀਂ ਹੈਗੀ।
ਹਾਂ।
ਠੀਕ ਹੈ, ਸਾਡਾ ਜਿਹੜਾ ਵਾਚਮੈਨ ਲੜਕਾ, ਉਹਨੇ ਬਾਹਰੋਂ ਹੀ ਕਹਿ ਦਿੱਤਾ ਸੀ ਇਹਨਾਂ ਨੂੰ ਵੀ ਇਹਨੂੰ ਤੁਸੀਂ ਸਿਵਲ ਹਸਪੀਟਲ ਲੈ ਜਾਓ, ਇਸ ਟਾਈਮ ਡਾਕਟਰ ਸਾਹਿਬ ਨਹੀਂ ਹੈਗੇ। ਇਹਨਾਂ ਕਹਿ ਕੇ ਉਹਨਾਂ ਨੇ ਇਹਨਾਂ ਨੂੰ ਭੇਜ ਦਿੱਤਾ। ਠੀਕ ਹੈ, ਅੱਗੇ ਕੀ ਵਾਪਰਿਆ ਸਾਨੂੰ ਇਸ ਬਾਰੇ ਨਹੀਂ ਪਤਾ।
ਅਗਰ ਇਹ ਤੁਹਾਡੇ ਕੋਲ ਕੰਟੀਨਿਊਸਲੀ ਤੁਹਾਡਾ ਪੇਸ਼ੈਂਟ ਸੀ, ਹਨਾ, ਪਰਮਾਨੈਂਟ ਪੇਸ਼ੈਂਟ ਸੀ, ਕਿ ਉਹ ਮੌਕੇ ਤੇ ਜੇ ਬੱਚਾ ਡਿਲੀਵਰ ਹੋਣ ਵਾਲਾ ਸੀ ਜਾਂ ਕੁਝ ਵੀ ਸੀ ਐਮਰਜੈਂਸੀ 'ਚ, ਕੀ ਐਂਬੂਲੈਂਸ ਨਹੀਂ ਮੁਹੱਈਆ ਕਰਵਾਈ ਜਾ ਸਕਦੀ ਸੀ?
ਹਾਂ, ਐਂਬੂਲੈਂਸ ਤੇ ਆਪਾਂ ਜਦੋਂ ਵੀ ਕਾਲ ਕਰਦੇ ਆ, ਨੌਂ ਇੱਕ ਇੱਕ ਜਿਹੜੀ ਹੈਗੀ ਸਰਕਾਰੀ, ਉਹਨੂੰ ਹੀ ਕਾਲ ਕਰਦੇ ਆਪਾਂ।
ਹੂੰ ਹੂੰ
ਠੀਕ ਹੈ ਨਾ। ਦੂਜੀ ਗੱਲ, ਇਹ ਪੇਸ਼ੈਂਟ ਕੰਟੀਨਿਊਸਲੀ ਸਾਡੇ ਕੋਲ ਨਹੀਂ ਸੀ ਆ ਰਿਹਾ।
ਹੂੰ।
ਠੀਕ ਹੈ ਨਾ। ਇਹਨਾਂ ਨੂੰ ਜਦੋਂ ਆਪਾਂ ਪਹਿਲਾਂ ਵੀ, ਮਹੀਨਾ ਪਹਿਲਾਂ ਵੀ ਸਾਡੇ ਕੋਲ ਇੱਕ ਵਾਰੀ ਆਏ ਸੀਗੇ, ਉਦੋਂ ਇਹਨਾਂ ਨੂੰ ਕਿਹਾ ਵੀ ਜਦੋਂ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਡੇਟਾ ਮੈਂ ਕਿਹਾ ਦਿਖਾ ਕੇ ਜਾਓ। ਇਹ ਲੋਕ ਜਦੋਂ ਮੌਕੇ ਤੇ ਬਿਲਕੁਲ ਸਭ ਕੁਝ ਕੰਮ ਖਰਾਬ ਹੋਣ ਵਾਲਾ ਹੁੰਦਾ, ਉਸ ਟਾਈਮ ਆਉਂਦੇ ਆ। ਠੀਕ, ਰਾਤ ਜਦੋਂ ਡਾਕਟਰ ਨਹੀਂ ਹੈਗਾ ਹਸਪੀਟਲ, that means staff ਨੇ ਇਹੀ ਕਹਿਣਾ ਡਾਕਟਰ ਸਾਹਿਬ ਹੈ ਨਹੀਂ ਗੇ, ਸਿਵਲ ਹਸਪੀਟਲ ਆ ਜਾਓ। ਅਸੀਂ ਅੱਗੇ ਵੀ ਸਾਰੇ ਪੇਸ਼ੈਂਟ ਆਪਣੇ ਜਿਹੜੇ ਐਮਰਜੈਂਸੀ ਹੁੰਦੀ ਸਿਵਲ ਹੀ ਭੇਜਦੇ ਹਾਂ, ਸਿਵਲ ਹਸਪੀਟਲ ਹੀ ਐਂਟਰਟੇਨ ਕਰਦੇ ਹਾਂ ਉਹਨਾਂ ਨੂੰ।